ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਭੂਮੀਏ ਨੂੰ ਮਿਲਦੇ ਹਨ, ਇਹ ਚੋਰ ਸੀ, ਬਹੁਤ ਵੱਡਾ ਚੋਰ, ਚੰਗਾ ਨਾਮੀ ਸੀ, ਦਸ ਨੰਬਰੀ ਕਹਿ ਲਓ ਭਾਵੇਂ। ਮਹਾਰਾਜ ਜੀ ਨਾਲ ਮੇਲ ਹੋਇਆ, ਕੋਈ ਪੂਰਬਲਾ ਕਰਮ ਸੀ। ਸਤਿਗੁਰੂ ਜੀ ਨੇ ਕਿਹਾ ਵੀ ਤੂੰ ਚੋਰੀਆਂ ਨਾ ਕਰਿਆ ਕਰ। ਕਹਿੰਦਾ ਮਹਾਰਾਜ ਇਹ ਚੋਰੀਆਂ ਤਾਂ ਹੁਣ ਮੈਂ ਛੱਡ ਨਹੀਂ ਸਕਦਾ। ਆਖੋ ਸਤਨਾਮ। ਵੀ ਮੇਰਾ ਸੁਭਾਅ ਬਣ ਗਿਆ ਹੋਇਆ, ਚੋਰੀ ਨਹੀਂ ਮੈਂ ਛੱਡ ਸਕਦਾ। ਗੁਰਦੇਵ ਕਹਿੰਦੇ ਤੂੰ ਚੋਰੀ ਨਹੀਂ ਛੱਡ ਸਕਦਾ ਤੇ ਸਾਡੀਆਂ ਕੁਝ ਹੋਰ ਗੱਲਾਂ ਮੰਨ ਲੈ। ਕਹਿੰਦਾ ਠੀਕ ਆ ਮਹਾਰਾਜ, ਹੋਰ ਜੋ ਮਰਜ਼ੀ, ਜਿੰਨੀਆਂ ਮਰਜ਼ੀ ਗੱਲਾਂ ਮਨਾ ਲਓ, ਪਰ ਆ ਚੋਰੀ ਵਾਲੀ ਗੱਲ ਨਾ ਮੰਨਿਓ। ਕਿਉਂ? ਸਤਿਗੁਰੂ ਕਹਿੰਦੇ ਠੀਕ ਹੈ, ਫਿਰ ਇਉਂ ਕਰੀ, ਸਾਡੇ ਬਚਨ ਪੱਲੇ ਨਾ ਬੰਨ, ਵਾਅਦਾ ਕਰ ਵੀ ਕਦੇ ਮੁੱਕਰੇਗਾ ਨਹੀਂ, ਨਿਭਾਏਗਾ ਇਹਨਾਂ ਬਚਨਾਂ ਨੂੰ। ਕਹਿੰਦਾ ਜੀ ਠੀਕ ਹੈ। ਸਤਿਗੁਰੂ ਜੀ ਨੇ ਕਿਹਾ ਵੀ ਇੱਕ ਤਾਂ ਝੂਠ ਨਹੀਂ ਬੋਲਣਾ। ਆਖੋ ਸਤਨਾਮ। ਪਹਿਲਾ ਬਚਨ ਝੂਠ ਨਹੀਂ ਬੋਲਣਾ। ਕਹਿੰਦਾ ਜੀ ਨਹੀਂ ਬੋਲਣਾ। ਦੂਜਾ ਬਚਨ, ਕਿਸੇ ਗਰੀਬ ਨੂੰ ਨਹੀਂ ਲੁੱਟਣਾ। ਜੇ ਤੂੰ ਚੋਰੀ ਕਰਨੀ ਹੈ, ਕਿਸੇ ਗਰੀਬ ਦੇ ਨਾਲ ਧੱਕਾ ਨਾ ਕਰੀ, ਲੁੱਟੀ ਨਾ। ਜੇ ਕੋਈ ਕਿਸੇ ਗਰੀਬ ਨੂੰ ਤੰਗ ਕਰਦਾ ਹੈ, ਗਰੀਬ ਦੀ ਸਿੱਧੀ ਪਰਮਾਤਮਾ ਦੇ ਘਰ 'ਚ ਸੁਣੀ ਜਾਂਦੀ ਆ, ਬਹੁਤ ਵੱਡਾ ਪਾਪ ਲੱਗਦਾ ਹੈ। ਕਹਿੰਦਾ ਮਹਾਰਾਜ ਠੀਕ ਹੈ, ਗਰੀਬ ਨੂੰ ਨਹੀਂ ਲੁੱਟਦੇ, ਗਰੀਬ ਨੂੰ ਨਾ ਲੁੱਟੀ, ਝੂਠ ਨਾ ਬੋਲੀ। ਤੇ ਤੀਜਾ ਬਚਨ, ਕਿਸੇ ਦਾ ਨੂਣ ਖਾ ਕੇ ਹਰਾਮ ਨਹੀਂ ਕਰਨਾ। ਜੇ ਕਿਸੇ ਨੇ ਨੂਣ ਖਿਲਾਇਆ, ਕੋਈ ਤੇਰੇ ਕੰਮ ਆਇਆ, ਉਹਨੂੰ ਯਾਦ ਰੱਖੀ, ਕਿਸੇ ਦਾ ਨੂਣ ਖਾ ਕੇ ਹਰਾਮ ਨਾ ਕਰੀ। ਕਹਿੰਦਾ ਠੀਕ ਹੈ ਮਹਾਰਾਜ, ਨਹੀਂ ਕਰਦਾ। ਅਗਲਾ ਬਚਨ ਵੀ ਜੇ ਕਿਸੇ ਗਰੀਬ ਉੱਤੇ ਜ਼ੁਲਮ ਹੁੰਦਾ ਹੋਵੇ, ਚੁੱਪ ਨਹੀਂ ਬੈਠਣਾ, ਉਹਦੀ ਮਦਦ ਵਾਸਤੇ ਅੱਗੇ ਮੈਦਾਨ ਵਿੱਚ ਆ ਜਾਣਾ। ਇਹ ਚਾਰ ਬਚਨ ਸੱਚੇ ਪਾਤਸ਼ਾਹ ਨੇ ਭੂਮੀਏ ਨੂੰ ਆਖੇ ਸਨ। ਕਹਿੰਦਾ ਸੀ ਮਹਾਰਾਜ ਚੋਰੀ ਨਹੀਂ ਛੱਡ ਸਕਦਾ, ਹੋਰ ਬਚਨ ਜਿਹੜਾ ਮਰਜ਼ੀ ਮੰਨ ਲਓ। ਉਹਨੇ ਚਾਰ ਦੇ ਚਾਰੇ ਬਚਨ ਮੰਨ ਲਏ। ਹੁਣ ਚਾਰ ਬਚਨ ਮੰਨਦਾ। ਹੁਣ ਦੂਜਾ ਦਿਨ ਆਇਆ, ਚੋਰੀ ਕਰਨ ਦਾ ਮਨ ਬਣੇ ਵੀ ਚੱਲੀਏ ਕਿਤੇ ਚੋਰ ਚੋਰੀ ਕਰੀਏ। ਚੋਰ ਚੋਰੀ ਬਿਨਾਂ ਰਹਿ ਨਹੀਂ ਸਕਦੇ, ਚੁਗਲੀ ਕਰਨ ਵਾਲਾ ਚੁਗਲੀ ਬਿਨਾਂ ਨਹੀਂ ਰਹਿ ਸਕਦਾ। ਐਦਾਂ ਭਾਈ ਨਾਮ ਜਪਣ ਵਾਲਾ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਆਖੋ ਸਤਨਾਮ।
ਹੁਣ ਹੁਣ ਚੋਰੀ ਕਿੱਥੇ ਕਰੀਏ? ਮਹਾਰਾਜ ਨੇ ਕਿਹਾ ਗਰੀਬ ਨੂੰ ਨਹੀਂ ਲੁੱਟਣਾ, ਚੱਲ ਕਿਸੇ ਅਮੀਰ ਦੇ ਘਰੇ, ਰਾਜੇ ਦੇ ਘਰੇ ਚੋਰੀ ਕਰਦੇ ਆ। ਤੇ ਪਹਿਲਾ ਬਚਨ ਸੀ ਵੀ ਗਰੀਬ ਦੇ ਨਾਲ ਲੁੱਟ ਨਹੀਂ ਕਰਨੀ। ਇਹਨੇ ਸੋਚਿਆ ਵੀ ਚਲੋ ਰਾਜੇ ਦੇ ਘਰੇ ਚੱਲਦੇ ਆ, ਉੱਥੇ ਚੋਰੀ ਕਰਦੇ ਆ। ਚੱਲ ਗਿਆ ਜੀ ਤਿਆਰ ਤਿਉਰ ਹੋ ਕੇ। ਹੁਣ ਗਿਆ ਦਰਵਾਜ਼ੇ ਥਾਣੀ ਜਿੱਧਰ ਪਹਿਰੇਦਾਰ ਖੜੇ ਸੀ। ਪਹਿਰੇਦਾਰਾਂ ਨੇ ਰੋਕਿਆ। ਉਹਨਾਂ ਨੇ ਕਿਹਾ, ਹਾਂਜੀ ਕਿੱਧਰ ਚੱਲੇ ਹੋ, ਕੌਣ ਹੋ ਤੁਸੀਂ? ਉਹ ਕਹਿੰਦਾ ਮੈਂ ਚੋਰ ਆ। ਕਿਉਂਕਿ ਇਹਨੂੰ ਬਚਨ ਯਾਦ ਆ ਗਿਆ ਵੀ ਝੂਠ ਨਹੀਂ ਬੋਲਣਾ। ਦੂਜਾ ਬਚਨ ਸੀ ਮਹਾਰਾਜ ਜੀ ਦਾ। ਸਤਿਗੁਰ ਦੇ ਬਚਨ ਯਾਦ ਕਰਦਾ ਹੈ ਵੀ ਮਹਾਰਾਜ ਨੇ ਕਿਹਾ ਝੂਠ ਨਾ ਬੋਲੀ। ਹੁਣ ਐ ਤਾਂ ਕਿਹਾ ਨਹੀਂ, ਸਿੱਧਾ ਦੱਸ ਦਿੱਤਾ ਵੀ ਮੈਂ ਚੋਰ ਆ। ਉਹ ਸਿਪਾਹੀ ਡਰ ਗਏ ਵੀ ਇਹ ਕੋਈ ਰਾਜੇ ਦਾ ਦੋਸਤ ਲੱਗਦਾ ਹੈ, ਵੀ ਐਵੇਂ ਜਾ ਕੇ ਸ਼ਿਕਾਇਤ ਲਾ ਦੇਗਾ। ਉਹਨਾਂ ਨੇ ਦਰਵਾਜ਼ਾ ਖੋਲ ਦਿੱਤਾ। ਆਖੋ ਸਤਨਾਮ। ਉਹ ਕਹਿੰਦਾ ਵਾਹ ਸਤਿਗੁਰ ਨਾਨਕ ਜੀ, ਜੇ ਮੈਂ ਝੂਠ ਬੋਲ ਦਿੰਦਾ ਹੋ ਸਕਦਾ ਦਰਵਾਜ਼ਾ ਨਾ ਖੁੱਲਦਾ, ਆ ਸੱਚ ਬੋਲਿਆ ਤੇ ਦਰਵਾਜ਼ਾ ਵੀ ਖੁੱਲ ਗਿਆ। ਸਚਾਈ ਆ, ਜਿਹੜੇ ਬੰਦੇ ਸੱਚ ਬੋਲਦੇ ਆ ਨਾ, ਉਹਨਾਂ ਲਈ ਸੱਚਖੰਡ ਦੇ ਵੀ ਦਰਵਾਜ਼ੇ ਖੁੱਲ ਜਾਂਦੇ ਆ। ਆਖੋ ਸਤਨਾਮ। ਇਸ ਕਰਕੇ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ ਸਤਨਾਮ। ਜਦੋਂ ਬੋਲਣਾ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਵਾਹਿਗੁਰੂ ਮੰਤਰ ਜਾਪ ਕਰਦੇ ਰਹਿਣਾ। ਝੂਠ ਨਾ ਬੋਲੀਐ, ਝੂਠ ਨਾ ਬੋਲੀਐ, ਝੂਠ ਨਾ, ਝੂਠ ਨਾ ਬੋਲੀਐ, ਝੂਠ ਨਾ ਬੋਲੀਐ, ਝੂਠ ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਭਾਈ ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਹੁਣ ਸੱਚ ਬੋਲਿਆ, ਦਰਵਾਜ਼ਾ ਖੁੱਲ ਗਿਆ, ਅੰਦਰ ਗਏ, ਸਮਾਨ ਸਮੂਨ ਇਕੱਠਾ ਕੀਤਾ ਜੋ ਵੀ ਸੀ ਮਹਿਲ ਦਾ। ਕਿਉਂਕਿ ਇਹ ਜਿਹੜੇ ਲੋਕ ਹੁੰਦੇ ਬੜੇ ਐਕਸਪਰਟ ਹੁੰਦੇ, ਇਹਨਾਂ ਨੂੰ ਪਤਾ ਵੀ ਕਿੱਧਰ ਜਾਣਾ, ਕਿਵੇਂ ਬਚਣਾ, ਕੀ ਇਕੱਠਾ ਕਰਨਾ, ਕਿਹੜੀ ਚੀਜ਼ ਲੈ ਜਾਣੀ। ਰਸੋਈ 'ਚ ਚਲੇ ਗਏ, ਉੱਥੇ ਨਮਕ ਖਾਧਾ ਗਿਆ ਭੁਲੇਖੇ ਨਾਲ, ਖੰਡ ਦੇ ਭੁਲੇਖੇ ਨਮਕ।
ਤੇ ਮਹਾਰਾਜ ਦਾ ਤੀਜਾ ਬਚਨ ਯਾਦ ਆਇਆ ਵੀ ਨੂਣ ਖਾ ਕੇ ਹਰਾਮ ਨਹੀਂ ਕਰਨਾ। ਆਖੋ ਸਤਨਾਮ। ਸਭ ਕੁਝ ਉੱਥੇ ਛੱਡ ਆਂਦਾ। ਸਵੇਰੇ ਜਦੋਂ ਦੇਖਿਆ ਰੌਲਾ ਪਿਆ ਵੀ ਮਹਿਲ ਵਿੱਚ ਉਥਲ ਪੁਥਲ ਹੋਈ ਹੋਈ ਹੈ, ਪਰ ਸਮਾਨ ਪੂਰਾ, ਪੰਡਾਂ ਬੰਨੀਆਂ ਪਈਆਂ ਹਨ। ਹੈਰਾਨ ਹੈ ਰਾਜਾ ਵੀ ਮੇਰੇ ਮਹਿਲ 'ਚ ਚੋਰੀ ਦੀ ਵਾਰਦਾਤ ਨੂੰ ਇਲਜ਼ਾਮ ਦੇਣ ਦੀ ਕੋਸ਼ਿਸ਼ ਕੀਤੀ ਪਰ ਨਾਕਾਮਯਾਬ ਰਹਿ ਗਏ। ਹੁਣ ਰਾਜੇ ਨੂੰ ਹੋਇਆ ਵੀ ਮੇਰੇ ਮਹਿਲ 'ਚ ਚੋਰੀ ਹੋ ਸਕਦੀ, ਪ੍ਰਜਾ ਕਿਵੇਂ ਸੁਖੀ? ਉਹਨੇ ਆਪਣੇ ਅਧਿਕਾਰੀਆਂ ਨੂੰ ਹੁਕਮ ਕੀਤਾ ਵੀ ਲੱਭੋ ਜਾਓ। ਇਹਨਾਂ ਨੂੰ ਪਤਾ ਹੁੰਦਾ ਜਿਹੜੇ ਦਸ ਨੰਬਰੀ ਹੁੰਦੇ ਆ, ਉਹ ਚੱਕ ਲਿਆਣੇ, ਸਾਰੇ ਚੱਕ ਲਿਆਂਦੇ। ਜਿਉਂ ਮਾਰ ਕੁੱਟ ਕਟਾਈ ਹੋਣ ਲੱਗੀ, ਇਹ ਨਾ ਅਸੀਂ ਲਿਆਂਦਾ ਹਜੇ। ਜਦੋਂ ਮਾਰ ਕੁੱਟ ਹੋਣ ਲੱਗੀ, ਇਹਦੇ ਕੰਨਾਂ 'ਚ ਆਵਾਜ਼ ਪਈ ਵੀ ਧੱਕਾ ਹੋ ਰਿਹਾ ਉਹਨਾਂ ਤੇ। ਇਹ ਆ ਕੇ ਕਹਿਣ ਲੱਗਿਆ, ਮਹਾਰਾਜ ਇਹਨਾਂ ਨੂੰ ਛੱਡ ਦਿਓ। ਉਹ ਕਹਿੰਦੇ ਕਿਉਂ? ਕਹਿੰਦੇ ਚੋਰੀ ਮੈਂ ਕੀਤੀ ਆ। ਆਖੋ ਸਤਨਾਮ। ਉਹ ਕਹਿੰਦੇ ਉਹ ਤਾਂ ਬਾਕੀ ਸਾਰੀ ਗੱਲ ਠੀਕ ਆ, ਤੂੰ ਰਾਜੇ ਦੇ ਕੋਲ ਆ, ਰਾਜੇ ਨੇ ਤੇਰੇ ਨਾਲ ਕੁਝ ਗੱਲਾਂ ਕਰਨੀਆਂ। ਰਾਜਾ ਪੁੱਛਦਾ ਹੁਣ ਵੀ ਇਹ ਜਿਹੜੀ ਚੋਰੀ ਕੀਤੀ ਹੈ, ਤੂੰ ਆਇਆ ਕਿਹੜੇ ਰਸਤੇ ਤੇ ਸੀ? ਕਹਿੰਦਾ ਮੈਂ ਮੇਨ ਦਰਵਾਜ਼ੇ ਤੋਂ ਆਇਆ ਸਾਂ। ਤੇ ਫਿਰ ਦੂਜਾ ਬਚਨ ਹੋਇਆ ਵੀ ਮੇਨ ਦਰਵਾਜ਼ੇ ਤੇ ਆਇਆ, ਤੈਨੂੰ ਰੋਕਿਆ ਨਹੀਂ ਕਿਸੇ ਨੇ? ਕਹਿੰਦਾ ਨਾ, ਮੈਨੂੰ ਕਿਸੇ ਨੇ ਨਹੀਂ ਰੋਕਿਆ, ਮੈਂ ਤਾਂ ਸੱਚ ਬੋਲ ਕੇ ਆਇਆ। ਬੁਲਾਇਆ ਪਹਿਰੇਦਾਰਾਂ ਨੂੰ, ਪੁੱਛਿਆ, ਉਹ ਕਹਿੰਦੇ ਹਾਂਜੀ ਇਹ ਆਇਆ ਸੀ, ਇਹ ਆਖਦਾ ਸੀ ਅਸੀਂ ਚੋਰ ਆ, ਪਰ ਅਸੀਂ ਜਾਣ ਦਿੱਤਾ। ਰਾਜਾ ਬੜਾ ਹੈਰਾਨ ਹੈ, ਬਹੁਤ ਹੈਰਾਨ ਹੋਇਆ ਸੁਣ ਕੇ। ਅੰਦਰ ਆ ਕੇ ਤੂੰ ਸਮਾਨ ਇਕੱਠਾ ਕੀਤਾ, ਫਿਰ ਲੈ ਕੇ ਕਿਉਂ ਨਹੀਂ ਗਿਆ? ਕਹਿਣ ਲੱਗੇ ਜੀ ਮੇਰੇ ਗੁਰੂ ਨੇ ਬਚਨ ਕੀਤਾ ਹੋਇਆ ਸੀ ਵੀ ਖਾ ਕੇ ਨਮਕ ਹਰਾਮ ਨਹੀਂ ਕਰਨਾ। ਮੈਂ ਰਸੋਈ 'ਚ ਜਾ ਕੇ ਨਮਕ ਛਕ ਬੈਠਿਆ ਭੁਲੇਖੇ ਨਾਲ, ਤਾਂ ਛੱਡ ਕੇ ਚੱਲ ਗਿਆ। ਉਹ ਕਹਿਣ ਲੱਗਿਆ ਤੇਰੇ ਗੁਰੂ ਨੇ ਹੋਰ ਕੀ ਕਿਹਾ? ਕਹਿੰਦੇ ਚਾਰ ਬਚਨ ਕਹੇ ਸੀ ਤੇ ਚਾਰੇ ਮੈਂ ਮੰਨਣ ਦੀ ਕੋਸ਼ਿਸ਼ ਕੀਤੀ ਆ। ਤੇ ਕਹਿੰਦੇ ਫਿਰ ਹੁਣ ਕਿਉਂ ਆਇਆ? ਕਹਿੰਦੇ ਮੇਰੇ ਗੁਰੂ ਦਾ ਹੀ ਬਚਨ ਸੀ ਵੀ ਕਿਸੇ ਗਰੀਬ ਤੇ ਮਾਰ ਪੈਂਦੀ ਹੋਵੇ ਤੇ ਉਹਦੀ ਮਦਦ ਕਰਨੀ ਆ ਕੇ। ਤੁਸੀਂ ਧੱਕੇ ਨਾਲ ਇਹਨਾਂ ਨੂੰ ਮਾਰ ਰਹੇ ਸੀ। ਮੈਨੂੰ ਆਪਣੇ ਗੁਰੂ ਦਾ ਚੌਥਾ ਬਚਨ ਯਾਦ ਆਇਆ ਕਿ ਗਰੀਬ ਤੇ ਜ਼ੁਲਮ ਨਹੀਂ ਹੁੰਦਾ, ਜ਼ੁਲਮ ਹੁੰਦਾ ਦੇਖ ਕੇ ਰੁਕਣਾ ਨਹੀਂ, ਉੱਥੇ ਮਦਦ ਲਈ ਪਹੁੰਚਣਾ, ਤਾਂ ਮੈਂ ਆਇਆ। ਇਹਨਾਂ ਨੂੰ ਛੱਡ ਦੋ, ਚੋਰੀ ਮੈਂ ਕੀਤੀ। ਆਖੋ ਸਤਨਾਮ। ਗੁਰਮੁਖੋ, ਰਾਜਾ ਬੜਾ ਸੁਣ ਕੇ ਹੈਰਾਨ।
ਉਹ ਕਹਿਣ ਲੱਗੇ ਸਾਰੀ ਗੱਲ ਵਿਸਥਾਰ ਨਾਲ ਦੱਸ। ਉਹ ਕਹਿੰਦੇ ਮੈਨੂੰ ਏਦਾਂ ਦੇ ਗੁਰੂ ਮਿਲੇ, ਉਹਨਾਂ ਨੇ ਕਿਹਾ ਚੋਰੀ ਛੱਡ ਦੇ, ਮੈਂ ਕਿਹਾ ਵੀ ਮੈਂ ਚੋਰੀ ਨਹੀਂ ਛੱਡ ਸਕਦਾ। ਉਹਨਾਂ ਨੇ ਕਿਹਾ ਮੇਰੇ ਬਚਨ ਮੰਨ ਲੈ, ਤੇ ਆ ਚਾਰ ਬਚਨ ਕਹੇ ਸੀ ਵੀ ਇੱਕ ਗਰੀਬਾਂ ਨੂੰ ਲੁੱਟੀ ਨਾ, ਝੂਠ ਨਾ ਬੋਲੀ, ਸੱਚ ਕਹਿਣਾ ਹੈ, ਤੇ ਤੀਜਾ ਬਚਨ ਸੀ ਨਮਕ ਖਾ ਕੇ ਹਰਾਮ ਨਹੀਂ ਕਰਨਾ, ਚੌਥਾ ਗਰੀਬ ਤੇ ਜ਼ੁਲਮ ਹੋਵੇ ਉਹਦੀ ਮਦਦ ਕਰਨੀ ਆ। ਕਹਿੰਦੇ ਮੈਂ ਚਾਰ ਬਚਨ ਮੰਨੇ ਐ ਤਾਂ ਕਰਕੇ ਤੇਰੇ ਘਰੋਂ ਸਮਾਨ ਨਹੀਂ ਕੋਈ ਲੈ ਕੇ ਜਾ ਸਕਿਆ, ਤੇ ਹੁਣ ਆਇਆ ਆਪਣੇ ਗੁਰੂ ਦੇ ਬਚਨਾਂ ਦੇ ਬੰਨਿਆ ਹੋਇਆ ਤੇਰੇ ਕੋਲ ਆਇਆ। ਰਾਜਾ ਖੁਸ਼ ਹੋ ਗਿਆ। ਉਹ ਕਹਿੰਦਾ ਤੈਨੂੰ ਚੋਰੀ ਕਰਨ ਦੀ ਲੋੜ ਨਹੀਂ, ਮੈਂ ਤੈਨੂੰ ਆਪਣੇ ਦਰਬਾਰ ਵਿੱਚ ਸਰਕਾਰੀ ਨੌਕਰੀ ਬਖਸ਼ਿਸ਼ ਕਰਦਾ, ਅੱਜ ਤੋਂ ਬਾਅਦ ਤੂੰ ਮੇਰੇ ਦਰਬਾਰ 'ਚ ਸਰਕਾਰੀ ਨੌਕਰੀ ਕਰੇਗਾ। ਆਖੋ ਸਤਨਾਮ। ਇਹਨੇ ਕਿਹਾ ਵਾਹ ਮਹਾਰਾਜ, ਬੰਦਾ ਚੋਰੀ ਕਾਹਦੇ ਵਾਸਤੇ ਕਰਦਾ? ਪੈਸੇ ਧੇਲੇ ਵਾਸਤੇ ਕਰਦਾ, ਤੇ ਮੈਨੂੰ ਤੂੰ ਰਾਜੇ ਦੇ ਦਰਬਾਰ 'ਚ ਨੌਕਰੀ ਦਵਾ ਦਿੱਤੀ ਮਹਾਰਾਜ। ਮੇਰੇ ਕੋਲ ਰੁਕਣ ਦਾ ਇੱਕੋ ਸਾਧਨ ਸੀ, ਮੈਂ ਰੁਕ ਨਹੀਂ ਸੀ ਪਾ ਰਿਹਾ, ਪਰ ਧੰਨ ਗੁਰੂ ਨਾਨਕ ਜੀ ਤੇਰੇ ਕੋਲ ਰੋਕਣ ਦੇ ਕਿੰਨੇ ਹੀ ਤਰੀਕੇ ਆ, ਤੂੰ ਮੈਨੂੰ ਰੋਕ ਲਿਆ। ਸਾਡੇ ਕੋਲ ਤਾਂ ਇੱਕੋ ਸਾਧਨ ਹੈ ਨਾ ਬਚਣ ਦਾ, ਤੇ ਗੁਰੂ ਕੋਲ ਤਾਂ ਲੱਖਾਂ ਹੀ ਸਾਧਨ ਆ ਬਚਾਉਣ ਦੇ। ਇਸ ਕਰਕੇ ਜਦੋਂ ਵੀ ਮਨ ਡੋਲੇ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੋ, ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ, ਰਾਖੋ। ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ ਕਿਰਪਾ ਧਾਰ, ਰਾਖੋ ਰਾਖੋ।